ਹੁਣ ਤੁਸੀਂ ਸੁਣੋਗੇ ਖੁਸ਼ਵੰਤ ਸਿੰਘ ਤੇ ਕੁਲਦੀਪ ਨਈਅਰ ਵੱਲੋਂ ਲਿਖਤ ਪੁਸਤਕ ਪੰਜਾਬ ਦਾ ਦੁਖਾਂਤ। ਇਸ ਦੇ ਪ੍ਰਕਾਸ਼ਕ ਨੇ ਭਾਈ ਚਤਰ ਸਿੰਘ ਜੀਵਨ ਸਿੰਘ, ਬਾਜ਼ਾਰ ਮਾਈ ਸੇਵਾ, ਅੰਮ੍ਰਿਤਸਰ, ਭਾਰਤ, ਤੇ ਇਹਨਾਂ ਦਾ ਈਮੇਲ ਹੈ C S J S sales at hotmail dot com ਤੇ C S J S purchase at yahoo dot com। ਇਹਨਾਂ ਦੀ ਵੈਬਸਾਈਟ ਹੈ W W W dot C S J S dot com। ਇਹ ਸੋਧਿਆ ਹੋਇਆ ਪਹਿਲਾ ਐਡੀਸ਼ਨ ਜੂਨ ਦੋ ਹਜ਼ਾਰ ਬਾਰਾਂ ਵਿੱਚ ਪ੍ਰਕਾਸ਼ਿਤ ਕੀਤਾ ਗਿਆ। ਕਿਤਾਬ ਬਾਰੇ ਪ੍ਰਕਾਸ਼ਕ ਦੇ ਵਿਚਾਰ। ਆਪਰੇਸ਼ਨ ਬਲੂ ਸਟਾਰ। ਜੂਨ ਉੱਨੀ ਸੌ ਚੁਰਾਸੀ ਦੇ ਪਹਿਲੇ ਹਫ਼ਤੇ ਅੰਮ੍ਰਿਤਸਰ ਵਿਖੇ ਗੋਲਡਨ ਟੈਂਪਲ ਉੱਤੇ ਖੂਨੀ ਧਾਵਾ, ਸਿੱਖ ਦੁਖੀ ਤੇ ਪੀੜਤ। ਪੰਜਾਬ ਦੇ ਹਿੰਦੂਆਂ ਨੇ ਭਿੰਡਰਾਂਵਾਲੇ ਦੀ ਮੌਤ ਤੇ ਸੁੱਖ ਦਾ ਸਾਹ ਲਿਆ ਤੇ ਦਹਿਸ਼ਤ ਪਸੰਦੀ ਦਾ ਭੋਗ ਪੈਣ ਦੀ ਆਸ ਅਤੇ ਦੋਵੇਂ ਕਮਿਊਨਿਟੀਆਂ ਇੱਕ ਦੂਜੇ ਦੇ ਜਜ਼ਬਾਤ ਤੋਂ ਅਭਿੱਜ। ਇਹ ਹੈ ਪੰਜਾਬ ਦਾ ਦੁਖਾਂਤ ਅਤੇ ਉੱਨੀ ਸੌ ਸੰਤਾਲੀ ਤੋਂ ਪਿੱਛੋਂ ਭਾਰਤੀ ਰਾਸ਼ਟਰੀਅਤਾ ਦਾ ਸਭ ਤੋਂ ਵੱਡਾ ਸੰਕਟ। ਇਹ ਸਭ ਕੁਝ ਕਿਉਂ ਹੋਇਆ? ਇਸ ਪੁਸਤਕ ਵਿੱਚ ਇਹੋ ਦੱਸਣ ਦਾ ਯਤਨ ਕੀਤਾ ਗਿਆ ਤੇ ਹੁਣ ਕੀ ਕੀਤਾ ਜਾ ਸਕਦਾ ਹੈ, ਇਸ ਨੂੰ ਜਾਣਨ ਦਾ ਯਤਨ ਕੀਤਾ ਗਿਆ। ਦੋ ਸਿਰਕੱਢ ਲੇਖਕਾਂ ਨੇ ਹਿੰਦੂ ਤੇ ਸਿੱਖਾਂ ਵਿੱਚ ਪਏ ਵਿਸ਼ਾਲ ਪਾੜੇ ਦੀ ਇਤਿਹਾਸਕ ਤੇ ਵਧੇਰੇ ਪਿੱਛੇ ਜੇ ਦੀ ਉਤਪਤੀ ਨੂੰ ਜਾਣਨ ਪਛਾਣਨ ਦੀ ਕੋਸ਼ਿਸ਼ ਕੀਤੀ ਹੈ। ਕਰਤੇ ਸੱਤਾ ਪ੍ਰਾਪਤੀ ਲਈ ਉਸ ਸਨਕੀ ਖੇਡ ਤੇ ਰਾਜਸੀ ਚਾਲਾਂ ਨੂੰ ਵੀ ਉਘਾੜ ਕੇ ਪੇਸ਼ ਕੀਤਾ ਹੈ, ਜਿਨ੍ਹਾਂ ਨੇ ਭਿੰਡਰਾਂ ਵਾਲੇ ਨੂੰ ਉੱਚ ਦਮਾਲੜਾ ਬਣਾਉਣ ਲਈ ਰਾਹ ਖੋਲ੍ਹਿਆ ਤੇ ਫਿਰ ਇਹਦੇ ਨਤੀਜੇ ਦੇ ਤੌਰ ਤੇ ਆਖਰਕਾਰ ਗੋਲਡਨ ਟੈਂਪਲ ਉੱਤੇ ਹੀ ਫੌਜੀ ਚੜ੍ਹਾਈ ਕਰਨੀ ਪਈ। ਆਪਰੇਸ਼ਨ ਬਲੂ ਸਟਾਰ ਨੂੰ ਵੇਰਵੇ ਵਿੱਚ ਬਿਆਨਿਆ ਗਿਆ ਹੈ ਅਤੇ ਇਸ ਕਾਰਵਾਈ ਦੀ ਉਚਿਤਤਾ ਅਤੇ ਇਹਦੇ ਸਿਰੇ ਚੜ੍ਹਾਉਣ ਦੇ ਢੰਗ ਤਰੀਕਿਆਂ ਬਾਰੇ ਤੇ ਬਲੂ ਸਟਾਰ ਪਿੱਛੋਂ ਮੱਲ੍ਹਮ ਲਾਉਣ ਦੇ ਅਕਸਰ ਭੱਦੇ ਤਰੀਕਿਆਂ ਬਾਰੇ ਬਹਿਸ ਗੋਚਰੇ ਸਵਾਲ ਉਠਾਏ ਗਏ ਹਨ। ਪੰਜਾਬ ਵਿਖੇ ਵਾਤਾਵਰਣ ਵਿੱਚ ਨਫ਼ਰਤ ਭਰੀ ਪਈ ਹੈ, ਅਫਵਾਹਾਂ ਉੱਡ ਰਹੀਆਂ ਹਨ ਅਤੇ ਸ਼ੱਕ ਸੂਬੇ ਤੇ ਕੁੜੱਤਣ ਪਾਏ ਜਾਂਦੇ ਹਨ। ਇਹ ਸਿਰਕੱਢ ਲੇਖਕ ਹਨ ਖੁਸ਼ਵੰਤ ਸਿੰਘ ਤੇ ਕੁਲਦੀਪ ਨਈਅਰ। ਖੁਸ਼ਵੰਤ ਸਿੰਘ ਪੰਜਾਬੀ ਜਗਤ ਵਿੱਚ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਉਹਨੇ Pakistan Mail, a Train to Pakistan ਤੇ ਸਿੱਖ ਇਤਿਹਾਸ ਲਿਖ ਕੇ ਸਾਹਿਤ ਸੰਸਾਰ ਵਿੱਚ ਨਾਮਨਾ ਖੱਟਿਆ। ਫਿਰ ਪੱਤਰਕਾਰੀ ਦੇ ਖੇਤਰ ਵਿੱਚ ਪ੍ਰਸਿੱਧੀ ਦੀ ਸਿਖਰ ਛੂਹੀ ਜਦੋਂ ਉਹਨੇ ਉੱਨੀ ਸੌ ਉਣਹੱਤਰ ਵਿੱਚ ਦਾ Illustrated Weekly of India the editor ਲੱਗ ਕੇ ਇਸ ਰਸਾਲੇ ਨੂੰ ਚਾਰ ਚੰਨ ਲਾਏ। ਉਹ ਦਾ ਹਿੰਦੁਸਤਾਨ ਟਾਈਮਸ ਦਾ ਐਡੀਟਰ ਵੀ ਲੱਗਿਆ ਰਿਹਾ। ਉਹ ਅਕਸਰ ਵਿਵਾਦੀ ਪਰ ਸਦਾ ਹੀ ਟੁੰਬਣ ਵਾਲਾ ਪੱਤਰਕਾਰ ਰਿਹਾ ਹੈ। ਵੱਖ-ਵੱਖ ਅਖਬਾਰਾਂ ਤੇ ਰਸਾਲਿਆਂ ਵਿੱਚ ਉਹਦੇ ਕਾਲਮ ਬੜੀ ਦਿਲਚਸਪੀ ਨਾਲ ਪੜ੍ਹੇ ਜਾਂਦੇ ਹਨ। ਕੁਲਦੀਪ ਨਈਅਰ ਦੇਸ਼ ਦਾ ਇੱਕ ਸਿਖਰਲੀ ਪੱਧਰ ਦਾ ਰਾਜਸੀ ਪੱਤਰਕਾਰ ਤੇ ਅਖਬਾਰ ਨਵੀਸ ਹੈ। ਉਹਨੇ ਰਾਜਸੀ ਮਾਮਲਿਆਂ ਤੇ ਕਈ ਬੈਸਟ ਸੈਲਰ ਕਿਤਾਬਾਂ ਵੀ ਲਿਖੀਆਂ ਹਨ, ਜਿਨ੍ਹਾਂ ਵਿੱਚੋਂ ਕੁਝ ਇਹ ਹਨ: ਨਾਜ਼ੁਕ ਵਰ੍ਹੇ ਯਾਨੀ ਕ੍ਰਿਟੀਕਲ ਈਅਰਸ ਤੇ ਸਤਰਾਂ ਵਿਚਕਾਰ ਬਿਟਵੀਨ ਦਾ ਲਾਈਨਸ ਅਤੇ ਫੈਸਲਾ ਯਾਨੀ ਜੱਜਮੈਂਟ। ਇਹ ਸਭ ਅੰਗਰੇਜ਼ੀ ਵਿੱਚ ਹਨ। ਕੁਲਦੀਪ ਨਈਅਰ ਦੀ ਭੂਮਿਕਾ। ਪੰਜਾਬ ਦਾ ਦੁਖਾਂਤ ਇਹ ਹੈ ਕਿ ਹੁਣ ਪੰਜਾਬ ਵਿੱਚ ਕੋਈ ਪੰਜਾਬੀ ਨਹੀਂ ਰਹੇ, ਇੱਥੇ ਬਸ ਸਿੱਖ ਤੇ ਹਿੰਦੂ ਰਹਿੰਦੇ ਹਨ। ਜੇ ਕੋਈ ਪੰਜਾਬੀ ਬਚ ਰਹੇ ਹਨ ਤਾਂ ਉਹ ਪੰਜਾਬ ਤੋਂ ਬਾਹਰ ਰਹਿੰਦੇ ਹਨ ਤੇ ਉਹ ਵੀ ਹੁਣ ਆਪਣੇ ਆਪਣੇ ਧਰਮ ਅਨੁਸਾਰ ਵੰਡੇ ਜਾ ਰਹੇ ਹਨ। ਮੈਂ ਇਹ ਕਿਤਾਬ ਇਸ ਆਸ ਵਿੱਚ ਲਿਖ ਰਿਹਾ ਹਾਂ ਕਿ ਉਹਨਾਂ ਦੇ ਸਾਹਮਣੇ, ਬਾਕੀ ਦੇਸ਼ ਦੇ ਸਾਹਮਣੇ ਘਟਨਾਵਾਂ ਦਾ ਸੱਚਾ ਬਿਰਤਾਂਤ ਰੱਖ ਕੇ ਇਸ ਖਤਰੇ ਪਈ ਜਾਤੀ ਨੂੰ ਬਚਾਉਣ ਵਿੱਚ ਸਹਾਈ ਹੋ ਸਕਾਂ। ਕੌੜੀ ਗੁੱਝੀ ਮਸ਼ਕਰੀ ਇਹ ਹੈ ਕਿ ਪੰਜਾਬ ਵਿੱਚ ਝਗੜੇ ਦੀਆਂ ਜੜ੍ਹਾਂ ਪੰਜਾਬੀ ਬੋਲਦੇ ਰਾਜ ਦੀ ਸਿਰਜਣਾ ਵਿੱਚ ਮਿਲਦੀਆਂ ਹਨ। ਬੋਲੀ ਜੋ ਪੰਜਾਬ ਦੇ ਹਿੰਦੂਆਂ ਤੇ ਸਿੱਖਾਂ ਦੋਹਾਂ ਦੀ ਮਾਂ ਬੋਲੀ ਹੈ, ਇਹ ਸਿਰਜਣਾ ਸਟੇਟਸ ਰੀ ਆਰਗੇਨਾਈਜੇਸ਼ਨ ਕਮਿਸ਼ਨ ਉੱਨੀ ਸੌ ਪਚਵੰਜਾ ਦੀ ਚੇਤਾਵਨੀ ਦੇ ਬਾਵਜੂਦ ਕੀਤੀ ਗਈ। ਪ੍ਰਸਤਾਵਿਤ ਰਾਜ ਨਾ ਹੀ ਭਾਸ਼ਾਈ ਮਸਲੇ ਨੂੰ ਨਜਿੱਠ ਸਕੇਗਾ ਤੇ ਨਾ ਹੀ ਫਿਰਕੂ ਮਸਲੇ ਨੂੰ, ਤੇ ਅੰਦਰਲੇ ਖਿਚਾਅ ਨੂੰ ਦੂਰ ਕਰਨ ਦੀ ਥਾਂ ਜੋ ਭਾਸ਼ਾਈ ਤੇ ਪ੍ਰਦੇਸ਼ਕ ਗਰੋਹਾਂ ਵਿੱਚ ਨਹੀਂ ਸਗੋਂ ਫਿਰਕੂ ਗਰੋਹਾਂ ਵਿਚਕਾਰ ਮੌਜੂਦ ਹੈ, ਇਹ ਇਸ ਵੇਲੇ ਮੌਜੂਦ ਜਜ਼ਬਾਤ ਨੂੰ ਹੋਰ ਵਧਾ ਦੇਵੇਗੀ। ਪਰ ਜਦੋਂ ਦੇਸ਼ ਵਿੱਚ ਹੋਰਨੀਂ ਥਾਈਂ ਭਾਸ਼ਾਈ ਰਾਜ ਬਣਾਏ ਜਾ ਰਹੇ ਸਨ, ਪੰਜਾਬੀ ਸੂਬੇ ਲਈ ਅਕਾਲੀ ਮੰਗ ਤੋਂ ਇਨਕਾਰ ਨਹੀਂ ਸੀ ਕੀਤਾ ਜਾ ਸਕਦਾ। ਜਦੋਂ ਉਹਨਾਂ ਦੀ ਐਜੀਟੇਸ਼ਨ ਆਪਣੀ ਸਿਖਰ ਤੇ ਪਹੁੰਚੀ, ਲਾਲ ਬਹਾਦਰ ਸ਼ਾਸਤਰੀ ਗ੍ਰਹਿ ਮੰਤਰੀ ਸਨ, ਉਹ ਅਕਾਲੀਆਂ ਨਾਲ ਸਮਝੌਤੇ ਦਾ ਚਾਹਵਾਨ ਸੀ। ਮੁਸਲਮਾਨ ਸਾਡੇ ਨਾਲ ਨਹੀਂ, ਅਸੀਂ ਸਿੱਖਾਂ ਨੂੰ ਵੱਖ ਨਹੀਂ ਕਰ ਸਕਦੇ, ਉਹ ਆਖਦਾ। ਉਹਦੇ ਪ੍ਰਧਾਨ ਮੰਤਰੀ ਬਣਨ ਤੇ ਪੰਜਾਬ ਨੂੰ ਵੰਡ ਕੇ ਇਹ ਰਾਜ ਕਾਇਮ ਕਰਨ ਦਾ ਫੈਸਲਾ ਕੀਤਾ ਗਿਆ। ਜਦੋਂ ਇਹ ਤਜਵੀਜ਼ ਕਾਂਗਰਸ ਵਰਕਿੰਗ ਕਮੇਟੀ ਸਾਹਮਣੇ ਉੱਨੀ ਸੌ ਪੈਂਹਠ ਵਿੱਚ ਰੱਖੀ ਗਈ ਤਾਂ ਮੁਰਾਰਜੀ ਡੇਸਾਈ, ਰਾਮ ਸੁਭਾਗ ਸਿੰਘ, ਜਿਹੜਾ ਉਦੋਂ ਬਿਹਾਰ ਤੋਂ ਕੈਬਨਿਟ ਮੰਤਰੀ ਸੀ, ਤੇ ਉੜੀਸਾ ਦੇ ਸਾਬਕ ਮੁੱਖ ਮੰਤਰੀ ਬਿਜੂ ਪਟਨਾਇਕ ਨੇ, ਜਿਹਨੇ ਪੰਜਾਬੀ ਹਿੰਦੂ ਕੁੜੀ ਨਾਲ ਵਿਆਹ ਕੀਤਾ ਹੋਇਆ ਸੀ, ਇਹਦੀ ਵਿਰੋਧਤਾ ਕੀਤੀ। ਬਿੱਜੂ ਪਟਨਾਇਕ ਫੌਜੀ ਮਾਮਲਿਆਂ ਤੋਂ ਜਾਣੂ ਹੋਣ ਕਰਕੇ ਸਮਝਦਾ ਸੀ ਕਿ ਸਰਹੱਦੀ ਰਾਜ ਛੋਟਾ ਨਹੀਂ ਹੋਣਾ ਚਾਹੀਦਾ, ਵੱਡਾ ਹੋਣਾ ਚਾਹੀਦਾ। ਉਹਨਾਂ ਨੇ ਦਲੀਲ ਦਿੱਤੀ ਕਿ ਰਾਜ ਵਿੱਚ ਪੰਜਾਬੀ ਤੇ ਹਿੰਦੀ ਬੋਲਦੇ ਇਲਾਕਿਆਂ ਵਿਚਕਾਰ ਸੀਮਾ ਰੇਖਾ ਅਸਲ ਨਾਲੋਂ ਸਿਧਾਂਤਕ ਵਧੇਰੇ ਹੈ। ਪੱਛਮੀ ਪੰਜਾਬ ਤੋਂ ਵੱਡੀ ਗਿਣਤੀ ਵਿੱਚ ਪੰਜਾਬੀ ਬੋਲਦੇ ਲੋਕਾਂ ਦੇ ਵੱਡੇ ਪੈਮਾਨੇ ਤੇ ਰਾਜ ਦੇ ਸਭਨਾਂ ਜ਼ਿਲ੍ਹਿਆਂ ਵਿੱਚ ਆ ਵਸਣ ਨਾਲ ਇਹ ਰੇਖਾ ਹੋਰ ਵੀ ਵਧੇਰੇ ਮੱਧਮ ਹੋ ਗਈ ਹੋਈ ਹੈ। ਜਦੋਂ ਸ਼੍ਰੀਮਤੀ ਗਾਂਧੀ ਉੱਨੀ ਸੌ ਛਿਆਹਠ ਵਿੱਚ ਪ੍ਰਧਾਨ ਮੰਤਰੀ ਬਣੀ, ਉਹਨੇ ਪੰਜਾਬ ਨੂੰ ਵੰਡਣ ਲਈ ਸ਼ਾਹ ਕਮਿਸ਼ਨ ਥਾਪਿਆ ਅਤੇ ਉਹਨੇ ਉੱਨੀ ਸੌ ਪੰਜਾਹ ਵਿੱਚ ਵਿਵਾਦੀ ਮਰਦਮਸ਼ੁਮਾਰੀ ਦੇ ਆਧਾਰ ਉੱਤੇ ਹੱਦਬੰਦੀ ਕਰ ਦਿੱਤੀ, ਇੱਥੋਂ ਤੱਕ ਕਿ ਚੰਡੀਗੜ੍ਹ ਹਰਿਆਣੇ ਨੂੰ ਦੇ ਦਿੱਤਾ। ਸ਼੍ਰੀਮਤੀ ਗਾਂਧੀ ਨੇ ਪੰਜਾਬੀ ਬੋਲਦਾ ਰਾਜ ਕਿਉਂ ਬਣਾਇਆ? ਇਸ ਸੰਬੰਧ ਵਿੱਚ ਉਹਦੀ ਦਲੀਲ ਵੀ ਸ਼ਾਸਤਰੀ ਵਾਲੀ ਹੀ ਸੀ। ਸ਼੍ਰੀਮਤੀ ਇੰਦਰਾ ਗਾਂਧੀ ਦੇ ਸਲਾਹਕਾਰਾਂ ਨੇ ਉਹਨੂੰ ਦੱਸਿਆ ਕਿ ਜਵਾਹਰ ਲਾਲ ਨਹਿਰੂ ਘੱਟ ਗਿਣਤੀਆਂ ਨੂੰ ਸਦਾ ਹੀ ਮੁੱਖ ਰੱਖਦੇ ਸਨ, ਜੋ ਆਪਣੀ ਵਾਰੀ ਉਹਦੀਆਂ ਹਮਾਇਤੀ ਸੀ। ਉਹ ਵੀ ਸਿੱਖਾਂ ਦੀ ਮਿਲਵਰਤਨ ਨੂੰ ਯਕੀਨੀ ਬਣਾ ਸਕਦੀ ਹੈ, ਜਿਹੜੇ ਇੱਕ ਘੱਟ ਗਿਣਤੀ ਹਨ। ਇਸ ਤਰ੍ਹਾਂ ਪੰਜਾਬ ਨੂੰ ਮੁੜ ਕੱਟਿਆ ਗਿਆ ਤੇ ਇਸ ਨੂੰ ਐਡਾ ਛੋਟਾ ਬਣਾ ਦਿੱਤਾ ਗਿਆ ਜਿਹਨੂੰ ਇੱਕ ਅਕਾਲੀ ਲੀਡਰ ਦੇ ਕਹਿਣ ਅਨੁਸਾਰ ਬਾਈਸਾਈਕਲ ਉੱਤੇ ਇੱਕ ਦਿਨ ਵਿੱਚ ਪਾਰ ਕੀਤਾ ਜਾ ਸਕਦਾ ਹੈ। ਇੱਥੋਂ ਤੱਕ ਕਿ ਕਾਂਗੜੇ ਨੂੰ ਵੀ, ਜਿਸ ਦੀ ਲਿਪੀ ਗੁਰਮੁਖੀ ਸੀ, ਪੰਜਾਬ ਨਾਲੋਂ ਵੱਖ ਕਰ ਦਿੱਤਾ ਗਿਆ। ਚੰਡੀਗੜ੍ਹ ਨੂੰ, ਜਿਹੜਾ ਲਾਹੌਰ ਦੇ ਬਦਲੇ ਪੰਜਾਬੀਆਂ ਨੂੰ ਸੌਗਾਤ ਮਿਲੀ ਸੀ, ਪੰਜਾਬ ਅਤੇ ਨਵੇਂ ਰਾਜ ਹਰਿਆਣਾ ਲਈ ਸਾਂਝੀ ਰਾਜਧਾਨੀ ਰਹਿਣ ਦਿੱਤਾ ਗਿਆ। ਪੰਜਾਬੀ ਬੋਲਦੇ ਰਾਜ ਦੀ ਸਿਰਜਣਾ ਪਿੱਛੋਂ ਅਕਾਲੀਆਂ ਨੂੰ ਚਾਹੀਦਾ ਸੀ ਕਿ ਉਹ ਹਿੰਦੂਆਂ ਨੂੰ, ਜਿਹੜੇ ਆਰੰਭ ਤੋਂ ਹੀ ਇਹਦੇ ਵਿਰੁੱਧ ਸਨ ਤੇ ਜਿਹੜੇ ਡਰਦੇ ਸਨ ਕਿ ਉਹ ਨਵੇਂ ਰਾਜ ਵਿੱਚ ਬਿਆਲੀ ਫੀਸਦ ਰਹਿ ਕੇ ਇੱਕ ਘੱਟ ਗਿਣਤੀ ਬਣ ਜਾਣਗੇ, ਮਨਾਉਂਦੇ ਤੇ ਪਤਿਆਉਂਦੇ। ਪਰ ਅਕਾਲੀਆਂ ਨੇ ਆਪਣੀਆਂ ਸਰਗਰਮੀਆਂ ਸਿੱਖਾਂ ਤੱਕ ਹੀ ਸੀਮਿਤ ਰੱਖੀਆਂ। ਇਹਦੇ ਨਾਲ ਉਹਨਾਂ ਨੂੰ ਇੱਕ ਹੋਂਦ ਯਾਨੀ ਪਛਾਣ, ਆਇਡੈਂਟੀਟੀ ਦਾ ਅਹਿਸਾਸ ਮਿਲ ਗਿਆ, ਭਰੋਸੇਯੋਗ ਅਨੁਯਾਈ ਮਿਲ ਗਏ ਤੇ ਗੁਰਦੁਆਰਿਆਂ ਦੇ ਫੰਡਾਂ ਉੱਤੇ ਕੰਟਰੋਲ ਮਿਲ ਗਿਆ ਤੇ ਉਹਨਾਂ ਨੇ ਤਬਦੀਲੀ ਲਈ ਕੋਈ ਲੋੜ ਨਾ ਸਮਝੀ। ਹਿੰਦੂਆਂ ਨੂੰ ਆਪਣੇ ਘੇਰੇ ਵਿੱਚ ਦਾਖਲ ਕਰਨਾ ਜਾਂ ਪੰਜਾਬੀ ਪਲੇਟਫਾਰਮ ਬਣਾਉਣਾ ਅਕਾਲੀ ਪਾਰਟੀ ਦੇ ਸੁਭਾਅ ਨੂੰ ਸੂਤ ਨਹੀਂ ਸੀ ਬੈਠਦਾ।
ਇਸ ਸੁੰਗੜੇ ਹੋਏ ਪੰਜਾਬ ਵਿੱਚ ਹਿੰਦੂਆਂ ਤੇ ਸਿੱਖਾਂ ਵਿਚਲਾ ਪਾੜਾ ਹੋਰ ਵੀ ਬਹੁਤ ਚੌੜਾ ਹੋ ਗਿਆ ਤੇ ਇੱਕ ਪੰਜਾਬੀ ਦੇ ਨਾਤੇ ਮੈਨੂੰ ਇਹਦਾ ਦੁੱਖ ਹੈ ਕਿ ਪਿੱਛੇ ਜਿਹੇ ਦੀਆਂ ਘਟਨਾਵਾਂ ਨੇ ਤਾਂ ਹੋਰ ਵੀ ਬਹੁਤ ਦੁੱਖ ਪਹੁੰਚਾਇਆ ਹੈ। ਗੋਲਡਨ ਟੈਂਪਲ ਨੂੰ ਪੁੱਜੇ ਨੁਕਸਾਨ ਤੋਂ ਮੈਨੂੰ ਦੁੱਖ ਪੁੱਜਾ ਹੈ। ਮੈਂ ਭਾਵੇਂ ਹਿੰਦੂ ਹਾਂ, ਮੈਂ ਗੋਲਡਨ ਟੈਂਪਲ ਬਹੁਤ ਵਾਰ ਗਿਆ ਹਾਂ, ਇਹਦੀ ਗਿਣਤੀ ਯਾਦ ਨਹੀਂ। ਇਹ ਕੋਈ ਵਿਸ਼ੇਸ਼ ਗੱਲ ਨਹੀਂ, ਰਾਜ ਦੇ ਹਿੰਦੂਆਂ ਤੇ ਸਿੱਖਾਂ ਦੋਵਾਂ ਬਾਰੇ ਹੀ ਇਹ ਗੱਲ ਸੱਚੀ ਹੈ। ਗੋਲਡਨ ਟੈਂਪਲ ਪੰਜਾਬੀ ਪ੍ਰਕਿਰਤੀ, ਪੰਜਾਬੀ ਲੋਕਾਚਾਰ ਦਾ ਅੰਗ ਹੈ ਤੇ ਉਹਦੀ ਦੇਸ਼ ਵਿਆਪੀ ਮਹੱਤਤਾ ਵੀ ਹੈ। ਖੁਸ਼ਵੰਤ ਸਿੰਘ ਤੇ ਮੈਂ ਦੋ ਵੱਖ-ਵੱਖ ਕਿਤਾਬਾਂ ਲਿਖਣਾ ਵਿਉਂਤਿਆ ਸੀ, ਪਰ ਇਹਨਾਂ ਨੂੰ ਇੱਕੋ ਕਿਤਾਬ ਦਾ ਰੂਪ ਦੇਣ ਦਾ ਫੈਸਲਾ ਕੀਤਾ ਗਿਆ ਤਾਂ ਜੋ ਵਧੇਰੇ ਪੂਰਨ ਤਸਵੀਰ ਪੇਸ਼ ਕੀਤੀ ਜਾ ਸਕੇ। ਅਸਾਂ ਇੱਕ ਦੂਜੇ ਦੇ ਖੇਤਰ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕੀਤੀ ਹੈ। ਰਾਜਸੀ ਖੇਤਰ ਮੇਰਾ ਤੇ ਇਤਿਹਾਸਕ ਉਹਦਾ, ਪਰ ਕਈ ਥਾਂ ਦੁਹਰਾਅ ਮਿਲ ਸਕਦਾ, ਕਿਉਂਕਿ ਜੋ ਅਸਾਂ ਫੈਸਲਾ ਕੀਤਾ ਸੀ ਕਿ ਪ੍ਰਕਾਸ਼ਿਤ ਹੋਣ ਤੋਂ ਪਹਿਲਾਂ ਇੱਕ ਦੂਜੇ ਦੀ ਲਿਖਤ ਨੂੰ ਵੇਖਾਂਗੇ ਨਹੀਂ। ਦੂਜਾ, ਤੀਜਾ ਤੇ ਪੰਜਵਾਂ ਕਾਂਡ ਮੇਰੇ ਹਨ, ਪਹਿਲਾ ਤੇ ਚੌਥਾ ਕਾਂਡ ਉਹਦੇ ਹਨ। ਸਾਡਾ ਮਨੋਰਥ ਇਹ ਰਿਹਾ ਕਿ ਲੋਕਾਂ ਨੂੰ ਉਸ ਦੁਖਾਂਤ ਦੀ ਵਾਰਤਾ ਸੁਣਾਈਏ ਜਿਹੜੀ ਭਾਰਤੀਆਂ ਤੇ ਪੰਜਾਬੀਆਂ ਵਜੋਂ ਸਾਡੇ ਲਈ ਭਾਵੇਂ ਕਿੱਡੀ ਹੀ ਦੁਖਦਾਈ ਹੈ, ਪਰ ਦੱਸੀ ਹੀ ਜਾਣੀ ਚਾਹੀਦੀ ਹੈ। ਇਸ ਦੁਖਾਂਤ ਦਾ ਇੱਕ ਅੰਗ ਇਹ ਹੈ ਕਿ ਸੂਰਮਿਆਂ ਦੀ ਭੂਮੀ ਪੰਜਾਬ ਦੀ ਇਸ ਵਾਰਤਾ ਵਿੱਚ ਕੋਈ ਸੂਰਮੇ ਨਹੀਂ ਹਨ, ਭਾਵੇਂ ਪੰਜਾਬ ਵਿੱਚ ਕਰੋੜਾਂ ਲੋਕ ਵਸਦੇ ਹਨ। ਮੈਂ ਬੀ ਏ ਮੈਨਨ ਦੇ ਸੁਝਾਵਾਂ ਲਈ ਉਸਦਾ ਤੇ ਅਣਥੱਕ ਟਾਈਪਿੰਗ ਲਈ ਆਰ ਰਾਮਚੰਦਰਨ ਦਾ ਤੇ ਕਰੜੀ ਘਾਲਣਾ ਵਾਲੀ ਖੋਜ ਲਈ ਸ਼੍ਰੀਮਤੀ ਕਿਸ਼ਵਰ ਆਹਲੂਵਾਲੀਆ ਦਾ ਧੰਨਵਾਦੀ ਹਾਂ। ਬਾਕੀ ਕਿਤਾਬ ਬਾਰੇ ਜਾਣਕਾਰੀ ਦੇ ਅਗਲੇ ਹਿੱਸੇ ਵਿੱਚ ਖੁਸ਼ਵੰਤ ਸਿੰਘ ਦੀ ਜ਼ੁਬਾਨੀ।